फरीदकोट किसान मेले ਦੇ ਪਹੁੰਚੇ ਕੁਲਤਾਰ ਸਿੰਘ ਸੰਧਵਾ ਸਪੀਕਰ ਪੰਜਾਬ ਆਉ ਸੁਣਦੇ ਹਾਂ ਕੀ ਕੁਝ ਬੋਲੇ ਕਿਸਾਨਾ ਵਾਰੇ ਅਤੇ ਪੰਜਾਬ ਵਾਰੇ ਦੇਖੋ ਪੰਜਾਬ ਦੀ ਤਰੱਕੀ ਦਾ ਰਾਹ ਖੇਤਾਂ ਵਿੱਚ ਹੀ ਜਾਂਦਾ ਸੋ ਅਸੀਂ ਖੇਤੀ ਨੂੰ ਤਕੜੇ ਕਰਨ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਕਿ ਦੇਸ਼ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਹੈ ਉਹਦੇ ਵੱਲ ਪੂਰੀ ਤਰਸੱਦ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਸੋ ਅਸੀਂ ਲੱਗੇ ਹਾਂ ਔਰ ਨਵੀਆਂ ਤਕਨੀਕਾਂ ਨਵੀਆਂ ਜਿਹੜੇ ਲੋਕਾਂ ਨੇ ਕੰਮ ਕੀਤੇ ਨਵੇਂ ਤਰੀਕੇ ਦੇ ਜਿਹੜੇ ਖੇਤੀ ਕਰਦੇ ਆ ਉਹਨਾਂ ਦਾ ਆਚਾਰ ਉਹਨਾਂ ਦਾ ਜਿਹੜਾ ਵਿਚਾਰ ਵਿਚਾਰਾਂ ਦਾ ਜਿਹੜਾ ਇੱਕ ਦੂਜੇ ਨਾਲ ਸਾਂਝ ਪਾਉਣ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ ਔਰ ਇੱਥੇ ਦੋ ਵਾਰੀ ਹੁੰਦਾ 6-7 ਮੇਲੇ ਯੂਨੀਵਰਸਿਟੀ ਟੂ ਕਰਾਇਆ ਜਾਂਦੇ ਬੜੇ-ਬੜੇ ਕਰਾਇਆ ਜਾਂਦੇ ਔਰ ਬੜਾ ਵੱਡਾ ਹੰਗਾਰਾ ਮਿਲਦਾ ਹੈ ਨਾਲ ਔਰ ਮੈਨੂੰ ਆ ਕੇ ਇੱਥੋਂ ਸਭ ਕੋ ਅਸ਼ੀਰਵਾਦ ਹੀ ਮਿਲਦਾ ਮੈਨੂੰ ਜਿਨ੍ਹਾਂ ਲੋਕਾਂ ਨੇ ਬਣਾਇਆ ਸੋ ਮੈਂ ਉਹਨਾਂ ਤੋਂ ਅੱਜ ਅਸ਼ੀਰਵਾਦ ਲੈਣ ਲਈ ਵੀ ਆਇਆ ਇੱਥੇ ਬਾਕੀ ਹੜਾ ਤੋਂ ਜਿਹੜੀ ਆ ਜਿਹੜੇ 2000 ਪਿੰਡਾਂ ਦੇ ਵਿੱਚ ਆਪਣੇ ਨੁਕਸਾਨ ਹੋਇਆ ਬਹੁਤ ਸੋ ਉੱਥੇ ਲੱਗੇ ਹੋਏ ਆ ਪੰਜਾਬ ਸਰਕਾਰ ਵੀ ਅੱਜ ਵੀ ਮੀਟਿੰਗ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ ਸਾਰੇ ਐਮ ਐਲ ਏ ਮੰਤਰੀਆਂ ਨਾਲ ਸੋ ਸਾਰੇ ਜਿੱਥੇ ਉਹਨਾਂ ਉਹਨਾਂ ਦੇ ਘਰ ਬਣਾਉਣੇ ਲੋਕਾਂ ਦੇ ਲੋਕਾਂ ਨੂੰ ਪੀ ਦੇਣਾ ਸੋ ਉਹਦੇ ਵਾਸਤੇ ਲੱਗੇ ਆ ਜੀ ਸਰ ਮੌਜੂਦੇ ਦੀ ਗੱਲ ਕੀਤੀ ਜਾਂਦੀ ਹੈ ਤਾਂ ਕਾਫੀ ਲੋਕ ਇਹ ਇੰਤਜ਼ਾਹ ਜाहिर ਕਰ ਰਹੇ ਨੇ ਕਿ ਉਹਨਾਂ ਨੂੰ ਮੌਜੂਦਾ ਪੂਰਾ ਨਹੀਂ ਦਿੱਤਾ ਜਾਂਦਾ ਜਦਕਿ ਪੰਜਾਬ ਸਰਕਾਰ ਦਾਵਾ ਕਰਦੀ ਹੈ ਕਿ ਇੱਕ ਇੱਕ ਚੀਜ਼ ਹੈ ਜਿਹੜਾ ਮੌਜੂਦ ਦਿੱਤਾ ਜਾ ਰਿਹਾ ਵੇਖੋ ਮੁੱਖ ਮੰਤਰੀ ਸਾਹਿਬ ਹੁਣੇ ਹੋਰ ਵੀ ਮੀਟਿੰਗ ਕਰ ਰਿਹਾ ਮੈਂ ਉਹ ਦੂਜੀ ਪਾਸੇ ਮੀਟਿੰਗ ਤੇ ਹੁਣਾ ਰਾ ਸੋ ਮਤਲਬ ਬਹੁਤ ਵਧੀਆ ਨਾ ਦਾ ਜਿਹੜਾ ਇਨੀਸ਼ੀਏਟਿਵ ਹੈ ਬਹੁਤ ਵਧੀਆ ਨਹੀਂ ਸੀ ਉਹ ਲੱਗੇ ਹੋਇਆ ਵੀ ਹਰੇਕ ਦੀ ਬਾਹ ਮਾੜਨ ਇੱਕ ਵਾਰ ਜੀ ਦਰਸ਼ਕਾਂ ਵਾਂਗ ਕਰ ਲਈ ਜੀ ਹਾਂ ਜੀ